ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਐਮ ਕੇ ਪੰਜਾਬੀ ਕਹਾਣੀਆਂ ਚੈਨਲ ਤੇ, ਜਿੱਥੇ ਹਰ ਰੋਜ਼ ਮਿਲਦੀ ਹੈ ਇੱਕ ਨਵੀਂ ਕਹਾਣੀ ਜਿਹੜੀ ਦਿਲ 'ਚ ਵਸ ਜਾਂਦੀ ਹੈ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਘੰਟੀ ਵੀ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਤੋਂ ਕੋਲ ਪਹੁੰਚੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਮਨਿੰਦਰ, ਵਿਆਹ ਨੂੰ ਕਿੰਨੇ ਦਿਨ ਹੋ ਗਏ? ਕਦੋਂ ਤੱਕ ਬਹੂ ਗਹਿਣੇ ਪਾ ਕੇ ਘੁੰਮੂਗੀ? ਅੱਜ ਕੱਲ੍ਹ ਸਮਾਂ ਬੜਾ ਖਰਾਬ ਆ, ਕਿਸੇ ਦੀ ਨਜ਼ਰ ਪੈ ਗਈ ਤਾਂ ਚੋਰੀ ਹੁੰਦਿਆਂ ਦੇਰ ਨਹੀਂ ਲੱਗਣੀ। ਬਹੂ ਨੂੰ ਕਹਿ ਦੇ ਕਿ ਗਹਿਣੇ ਮੈਨੂੰ ਫੜਾ ਦੇ, ਮੈਂ ਸੰਭਾਲ ਲਵਾਂ। ਗੁਰਮੀਤ ਕੌਰ ਸਵੇਰੇ ਸਵੇਰੇ ਬੈਠੀ ਆਪਣੇ ਮੁੰਡੇ ਨਾਲ ਗੱਲਾਂ ਕਰਦੀ ਸੀ। ਉਹਦੇ ਮੁੰਡੇ ਦਾ ਵਿਆਹ ਪੰਦਰਾਂ ਦਿਨ ਪਹਿਲਾਂ ਹੋਇਆ ਸੀ। ਵਿਆਹ ਨੂੰ ਪੰਦਰਾਂ ਦਿਨ ਹੋ ਗਏ ਸੀ। ਹੁਣ ਉਹ ਗਹਿਣੇ ਆਪਣੇ ਕੋਲ ਰੱਖਣਾ ਚਾਹੁੰਦੀ ਸੀ। ਮਨਿੰਦਰ ਨੇ ਜਾ ਕੇ ਆਪਣੀ ਘਰ ਵਾਲੀ ਰਾਜ ਨੂੰ ਕਿਹਾ, ਰਾਜ, ਹੁਣ ਤੂੰ ਐਵੇਂ ਕਰ ਕਿ ਗਹਿਣੇ ਲਾਹ ਕੇ ਮੰਮੀ ਨੂੰ ਫੜਾ ਦੇ, ਜਦੋਂ ਤੂੰ ਪਾਉਣੇ ਹੋਏ ਤਾਂ ਮੰਮੀ ਕੋਲੋਂ ਲੈ ਲਈਂ। ਰਾਜ ਨੇ ਮਨਿੰਦਰ ਨੂੰ ਕਿਹਾ ਕਿ ਵਾਰ-ਵਾਰ ਮੈਨੂੰ ਮੰਮੀ ਕੋਲੋਂ ਗਹਿਣੇ ਮੰਗਣੇ ਪੈਣੇ ਆ, ਇਹਦੇ ਤੋਂ ਤਾਂ ਚੰਗਾ ਗਹਿਣੇ ਮੈਂ ਆਪਣੇ ਕੋਲ ਹੀ ਰੱਖ ਲਵਾਂ। ਉਦੋਂ ਹੀ ਕਮਰੇ 'ਚ ਗੁਰਮੀਤ ਕੌਰ ਆਈ ਤੇ ਬੋਲੀ, ਲੈ ਬਹੂ, ਜੇ ਮੈਂ ਕੁਝ ਕਿਹਾ ਆ ਤਾਂ ਸੋਚ ਕੇ ਹੀ ਕਿਹਾ ਹੋਣਾ ਆ। ਤੂੰ ਤਾਂ ਅਲਮਾਰੀ ਖੁੱਲ੍ਹੀ ਛੱਡ ਕੇ ਚਲੀ ਜਾਂਦੀ ਆ, ਤੈਨੂੰ ਤਾਂ ਅਲਮਾਰੀ ਬੰਦ ਕਰਨ ਦਾ ਧਿਆਨ ਵੀ ਨਹੀਂ ਰਹਿੰਦਾ। ਮੇਰੀ ਅਲਮਾਰੀ 'ਚ ਲੌਕ ਲੱਗਾ ਆ, ਮੈਂ ਲੌਕਰ 'ਚ ਰੱਖ ਦੂੰਗੀ। ਲਿਆ ਹੁਣ ਛੇਤੀ ਗਹਿਣੇ ਲਾਹ ਕੇ ਮੈਨੂੰ ਫੜਾ ਦੇ। ਰਾਜ ਦਾ ਮਨ ਬਿਲਕੁਲ ਨਹੀਂ ਮੰਨ ਰਿਹਾ ਸੀ ਕਿ ਉਹ ਆਪਣੀ ਸੱਸ ਨੂੰ ਗਹਿਣੇ ਦਵੇ, ਪਰ ਸੱਸ ਦੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਸੀ। ਰਾਜ ਨੇ ਆਪਣੇ ਪੇਕਿਆਂ ਤੋਂ ਆਏ ਗਹਿਣੇ ਛੱਡ ਕੇ ਬਾਕੀ ਸਾਰੇ ਗਹਿਣੇ ਆਪਣੀ ਸੱਸ ਨੂੰ ਫੜਾ ਦਿੱਤੇ। ਤਾਂ ਗੁਰਮੀਤ ਕੌਰ ਗਹਿਣੇ ਵੇਖ ਕੇ ਬੋਲੀ, ਲੈ ਬਹੂ, ਇਹਨਾਂ ਵਿੱਚ ਤਾਂ ਤੇਰੇ ਪੇਕਿਆਂ ਵਾਲੇ ਗਹਿਣੇ ਤਾਂ ਹੈ ਹੀ ਨਹੀਂ। ਤਾਂ ਰਾਜ ਨੇ ਕਿਹਾ, ਮੰਮੀ ਜੀ, ਉਹ ਮੈਂ ਪਾਉਣ ਲਈ ਰੱਖ ਲਏ ਆ, ਕਿੱਥੇ ਤੁਹਾਡੇ ਕੋਲੋਂ ਵਾਰ-ਵਾਰ ਮੰਗੂੰਗੀ। ਇਹ ਸੁਣ ਕੇ ਗੁਰਮੀਤ ਕੌਰ ਬੋਲੀ, ਬਹੂ, ਤੈਨੂੰ ਸਾਡੇ ਤੇ ਭਰੋਸਾ ਨਹੀਂ ਆ? ਪੇਕਿਆਂ ਤੋਂ ਬਾਅਦ ਸਹੁਰਾ ਘਰ ਹੀ ਆਪਣਾ ਘਰ ਹੁੰਦਾ ਆ, ਤੈਨੂੰ ਆਪਣੇ ਸਹੁਰੇ ਘਰ ਤੇ ਭਰੋਸਾ ਹੋਣਾ ਚਾਹੀਦਾ ਆ। ਤੈਨੂੰ ਤਾਂ ਭਰੋਸਾ ਹੀ ਨਹੀਂ। ਮੈਂ ਤੇਰੀ ਮਾਂ ਆ ਤੇ ਤੇਰੀ ਫਿਕਰ ਆ ਮੈਨੂੰ, ਇਸੇ ਲਈ ਆਪਣੇ ਕੋਲ ਰੱਖਣ ਨੂੰ ਮੰਗਦੀ ਆ। ਸਹੁਰਿਆਂ 'ਚ ਤੇ ਪੇਕਿਆਂ 'ਚ ਕੋਈ ਫਰਕ ਨਹੀਂ ਹੁੰਦਾ। ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਰਾਜ ਕੁਝ ਨਾ ਬੋਲੀ ਤੇ ਉਹਨੇ ਆਪਣੇ ਪੇਕਿਆਂ ਤੋਂ ਆਏ ਹੋਏ ਗਹਿਣੇ ਵੀ ਆਪਣੀ ਸੱਸ ਨੂੰ ਫੜਾ ਦਿੱਤੇ। ਉਸ ਤੋਂ ਬਾਅਦ ਰਾਜ ਨੇ ਮਨਿੰਦਰ ਨੂੰ ਕਿਹਾ ਕਿ ਹੁਣ ਜਦੋਂ ਮੈਨੂੰ ਲੋੜ ਪਊ ਤਾਂ ਮੈਨੂੰ ਮੰਮੀ ਕੋਲੋਂ ਗਹਿਣੇ ਮੰਗਣੇ ਪੈਣੇ ਆ। ਤਾਂ ਮਨਿੰਦਰ ਨੇ ਹੱਸ ਕੇ ਕਿਹਾ ਕਿ ਇਹਦੇ 'ਚ ਕਿਹੜੀ ਵੱਡੀ ਗੱਲ ਆ, ਜਦੋਂ ਤੇਰਾ ਦਿਲ ਕਰੇ ਉਦੋਂ ਮੰਗ ਲਈਂ, ਮੰਮੀ ਕਿਹੜਾ ਤੈਨੂੰ ਮਨ੍ਹਾ ਕਰਨ ਲੱਗੀ ਆ। ਤਾਂ ਰਾਜ ਇਹ ਸੁਣ ਕੇ ਚੁੱਪ ਹੋ ਗਈ। ਕੁਝ ਦਿਨਾਂ ਬਾਅਦ ਗੁਰਮੀਤ ਕੌਰ ਕਹਿਣ ਲੱਗੀ, ਬਹੂ, ਅੱਜ ਦੁਪਹਿਰ ਨੂੰ ਕੁਝ ਵਧੀਆ ਜਿਹਾ ਬਣਾ ਲਈਂ, ਤੇਰੀ ਨਨਾਣ ਨੇ ਕੁਝ ਦਿਨ ਇੱਥੇ ਰਹਿਣ ਆਉਣਾ ਆ। ਵਿਆਹ 'ਚ ਤਾਂ ਆਪਣੇ ਸਹੁਰੇ ਪਰਿਵਾਰ ਨਾਲ ਹੀ ਉਹਨੂੰ ਵਾਪਸ ਮੁੜਨਾ ਪਿਆ ਸੀ, ਪਰ ਹੁਣ ਉਹ ਕੁਝ ਦਿਨ ਤੇਰੇ ਨਾਲ ਰਹਿਣਾ ਚਾਹੁੰਦੀ ਆ।
ਅੱਜ ਉਹਦੀ ਪਸੰਦ ਦਾ ਹੀ ਖਾਣਾ ਬਣਾ ਲਈਂ। ਇਹ ਸੁਣ ਕੇ ਰਾਜ ਖੁਸ਼ ਹੋ ਗਈ ਤੇ ਕਹਿਣ ਲੱਗੀ, ਮੰਮੀ ਜੀ, ਇਹ ਤਾਂ ਬੜੀ ਚੰਗੀ ਗੱਲ ਆ, ਮੈਨੂੰ ਵੀ ਦੀਦੀ ਨਾਲ ਰਹਿਣ ਦਾ ਟਾਈਮ ਮਿਲ ਜੂਗਾ। ਉਹਨਾਂ ਨੂੰ ਜੋ ਪਸੰਦ ਆ ਮੈਨੂੰ ਦੱਸ ਦਿਓ, ਮੈਂ ਬਣਾ ਦੂੰਗੀ। ਇਹ ਸੁਣ ਕੇ ਗੁਰਮੀਤ ਕੌਰ ਕਹਿਣ ਲੱਗੀ, ਬਹੂ ਤੂੰ ਐਵੇਂ ਕਰ, ਉਹਦੇ ਲਈ ਕੁਝ ਵਧੀਆ ਜਿਹਾ ਬਣਾ ਲਾ, ਪਨੀਰ ਦੇ ਪਕੌੜੇ ਹੀ ਕੱਢ ਲਈਂ ਤੇ ਨਾਲ ਗੁਲਾਬ ਜਾਮਣ ਵੀ ਰੱਖ ਦੀਂ ਤੇ ਗੁਲਾਬ ਜਾਮਣ ਵੀ ਘਰੇ ਹੀ ਬਣਾਈਂ, ਉਹਨੂੰ ਬਾਹਰ ਦੇ ਗੁਲਾਬ ਜਾਮਣ ਪਸੰਦ ਨਹੀਂ। ਇਹ ਸੁਣ ਕੇ ਰਾਜ ਦੇ ਹੋਸ਼ ਉੱਡ ਗਏ ਤੇ ਉਹ ਜਾ ਕੇ ਆਪਣੇ ਪਤੀ ਮਨਿੰਦਰ ਨੂੰ ਬੋਲੀ, ਮਨਿੰਦਰ, ਮੈਂ ਤਾਂ ਬਸ ਦੀਦੀ ਦੀ ਪਸੰਦ ਬਾਰੇ ਪੁੱਛਿਆ ਸੀ, ਪਰ ਮੰਮੀ ਨੇ ਤਾਂ ਮੈਨੂੰ ਇੰਨਾ ਸਾਰਾ ਖਾਣਾ ਦੱਸ ਦਿੱਤਾ, ਜਿਵੇਂ ਕਿ ਦੀਦੀ ਇਕੱਲੀ ਨੇ ਨਹੀਂ ਆਉਣਾ, ਪੂਰੇ ਟੱਬਰ ਨੇ ਆਉਣਾ ਹੋਵੇ। ਇਸ ਤਰ੍ਹਾਂ ਦੀ ਆਈਟਮ ਮੈਂ ਦੁਪਹਿਰ ਤੱਕ ਕਿਵੇਂ ਬਣਾਉਂਗੀ? ਤਾਂ ਮਨਿੰਦਰ ਨੂੰ ਵੀ ਇਹ ਸੁਣ ਕੇ ਅਜੀਬ ਜਿਹਾ ਲੱਗਾ ਤਾਂ ਉਹਨੇ ਕਿਹਾ, ਰਾਜ, ਰਸਗੁੱਲੇ ਤੇ ਗੁਲਾਬ ਜਾਮਣ ਮੈਂ ਬਾਹਰੋਂ ਲੈ ਆਉਂਗਾ, ਬਸ ਤੂੰ ਮਾਂ ਨੂੰ ਨਾ ਦੱਸੀਂ, ਬਾਕੀ ਸਾਰਾ ਤੂੰ ਘਰੇ ਬਣਾ ਲਾ। ਰਾਜ ਨੇ ਮਨਿੰਦਰ ਨੂੰ ਕਿਹਾ, ਮਨਿੰਦਰ, ਰਸੋਈ 'ਚ ਬੜੀ ਗਰਮੀ ਆ ਤੇ ਪਕੌੜੇ ਕੱਢਣ ਤੇ ਬੜਾ ਟਾਈਮ ਲੱਗਦਾ ਆ, ਕਿੰਨਾ ਕੁਝ ਕੱਟਣਾ ਪਊਗਾ ਮੈਨੂੰ, ਮੈਂ ਇਕੱਲੀ ਕਿਵੇਂ ਕਰੂੰਗੀ? ਮੈਂ ਤਾਂ ਮੰਮੀ ਨੂੰ ਮਨ੍ਹਾ ਵੀ ਨਹੀਂ ਕਰ ਸਕਦੀ। ਤਾਂ ਮਨਿੰਦਰ ਨੇ ਕਿਹਾ ਕਿ ਚੱਲ ਮੈਂ ਰਸੋਈ 'ਚ ਤੇਰੇ ਤੇਰੀ ਮਦਦ ਕਰਵਾ ਦਿੰਨਾ ਆ ਕੇ। ਰਾਜ ਰਸੋਈ 'ਚ ਆਈ ਤਾਂ ਪਿੱਛੇ ਹੀ ਮਨਿੰਦਰ ਵੀ ਉਹਦੀ ਮਦਦ ਲਈ ਆ ਗਿਆ ਤੇ ਦੋਵੇਂ ਮਿਲ ਕੇ ਕੰਮ ਕਰਨ ਲੱਗੇ। ਤਾਂ ਗੁਰਮੀਤ ਕੌਰ ਰਸੋਈ 'ਚ ਆ ਕੇ ਵੇਖਦੇ ਹੀ ਜ਼ੋਰ ਨਾਲ ਚਿੱਲਾ ਕੇ ਬੋਲੀ, ਬਹੂ, ਤੂੰ ਇਹ ਸਾਰਾ ਕੰਮ ਮੇਰੇ ਮੁੰਡੇ ਕੋਲੋਂ ਕਰਵਾਉਣੀ ਆ? ਤੂੰ ਤਾਂ ਸਾਰਾ ਕੁਝ ਇਕੱਲੀ ਕਰ ਲੈਨੀ ਆ ਨਾ। ਸੱਸ ਨੂੰ ਵੇਖਦੇ ਹੀ ਰਾਜ ਡਰ ਗਈ ਤੇ ਉਹਦੇ ਮੂੰਹੋਂ ਕੁਝ ਨਾ ਨਿਕਲਿਆ। ਤਾਂ ਮਨਿੰਦਰ ਬੋਲਿਆ, ਮੰਮੀ, ਪਕੌੜੇ ਕੱਢਣੇ ਕਿਹੜੇ ਸੌਖੇ ਹੁੰਦੇ ਆ, ਉਹਦੇ ਲਈ ਕਿਸੇ ਦੀ ਮਦਦ ਦੀ ਵੀ ਲੋੜ ਪੈਂਦੀ ਆ, ਵਿਚਾਰੀ ਇੰਨੀ ਗਰਮੀ 'ਚ ਇਕੱਲੀ ਕਿੰਨਾ ਕੁ ਕੰਮ ਕਰ ਲੂ। ਗੁਰਮੀਤ ਕੌਰ, ਜਿਹੜੀ ਕਿ ਹਜੇ ਤੱਕ ਆਪਣੀ ਬਹੂ ਨਾਲ ਚੰਗੀ ਰਹਿੰਦੀ ਸੀ, ਉਹ ਤੁਰੰਤ ਗੁੱਸੇ 'ਚ ਬੋਲਣ ਲੱਗੀ, ਬਹੂ, ਹਜੇ ਤੱਕ ਤਾਂ ਮੈਂ ਤੇਰੇ ਨਾਲ ਪਿਆਰ ਨਾਲ ਰਹਿੰਦੀ ਸਾਂ, ਪਰ ਮੈਨੂੰ ਬੁਰਾ ਬਣਨ ਲਈ ਮਜਬੂਰ ਨਾ ਕਰ। ਮੈਂ ਤੈਨੂੰ ਕੋਈ ਪਹਾੜ ਤੋੜਨ ਨੂੰ ਨਹੀਂ ਕਹਿ ਦਿੱਤਾ ਜਿਹੜਾ ਤੇਰੇ ਕੋਲੋਂ ਨਹੀਂ ਹੋਣਾ। ਅਸੀਂ ਤਾਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਵੱਡੇ ਵੱਡੇ ਕੰਮ ਕੀਤੇ ਆ। ਅਸੀਂ ਤਾਂ ਪੰਜਾਹ ਪੰਜਾਹ ਲੋਕਾਂ ਦਾ ਖਾਣਾ ਘਰ ਹੀ ਬਣਾ ਲੈਂਦੇ ਸੀ ਤੇ ਤੇਰੇ ਕੋਲੋਂ ਮੇਰੀ ਕੁੜੀ ਲਈ ਖਾਣਾ ਨਹੀਂ ਬਣ ਰਿਹਾ। ਗੁਰਮੀਤ ਕੌਰ ਗੁੱਸੇ 'ਚ ਬੁਰੀ ਤਰ੍ਹਾਂ ਬੋਲ ਰਹੀ ਸੀ ਤੇ ਸਾਹਮਣੇ ਖੜੀ ਰਾਜ ਡਰ ਦੇ ਮਾਰੇ ਕੰਬ ਰਹੀ ਸੀ। ਉਹਨੂੰ ਚੁੱਪ ਵੇਖ ਕੇ ਗੁਰਮੀਤ ਕੌਰ ਨੇ ਕਿਹਾ, ਮੈਨੂੰ ਉਮੀਦ ਨਹੀਂ ਸੀ ਕਿ ਤੂੰ ਮੇਰੇ ਮੁੰਡੇ ਕੋਲੋਂ ਕੰਮ ਕਰਵਾਏਂਗੀ। ਮਨਿੰਦਰ, ਚੁੱਪਚਾਪ ਬਾਹਰ ਆ ਜਾ, ਮੈਨੂੰ ਮਰਦਾਂ ਦਾ ਰਸੋਈ 'ਚ ਕੰਮ ਕਰਨਾ ਬਿਲਕੁਲ ਪਸੰਦ ਨਹੀਂ। ਬਹੂ, ਜੇ ਤੂੰ ਬਣਾਉਣੇ ਆ ਤਾਂ ਕੱਲੀ ਬਣਾ ਲੈ, ਨਹੀਂ ਤਾਂ ਰਹਿਣ ਦੇ, ਮੈਂ ਸਮਝ ਲੂੰਗੀ ਕਿ ਮੇਰੀ ਕਿਸਮਤ 'ਚ ਬਹੂ ਦਾ ਸੁੱਖ ਨਹੀਂ ਲਿਖਿਆ। ਗੁਰਮੀਤ ਕੌਰ ਨੇ ਇਹੋ ਜਿਹਾ ਤਾਅਨਾ ਦਿੱਤਾ ਕਿ ਰਾਜ ਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਉਹ ਖਾਣਾ ਕੱਲੀ ਬਣਾਉਣ ਲੱਗ ਪਈ। ਬਾਅਦ ਵਿੱਚ ਮਾਂ ਦੀ ਨਜ਼ਰ ਤੋਂ ਬਚ ਕੇ ਮਨਿੰਦਰ ਰਸੋਈ 'ਚ ਮਦਦ ਕਰਵਾਉਣ ਵੀ ਆਇਆ, ਪਰ ਰਾਜ ਨੇ ਰੋਂਦੇ ਹੋਏ ਕਿਹਾ ਕਿ ਤੁਸੀਂ ਚਲੇ ਜਾਓ, ਨਹੀਂ ਤਾਂ ਮੰਮੀ ਮੇਰੇ ਨਾਲ ਨਾਰਾਜ਼ ਹੋਊਗੀ। ਆਪਣੀ ਘਰਵਾਲੀ ਨੂੰ ਰੋਂਦੇ ਵੇਖ ਕੇ ਮਨਿੰਦਰ ਦਾ ਦਿਲ ਪਿਘਲ ਰਿਹਾ ਸੀ, ਪਰ ਕੁਝ ਨਹੀਂ ਕਰ ਸਕਿਆ ਉਹ। ਉਹਨੇ ਚੋਰੀ-ਚੋਰੀ ਰਸਗੁੱਲੇ ਤੇ ਗੁਲਾਬ ਜਾਮਣ ਲਿਆ ਕੇ ਰੱਖ ਦਿੱਤੇ। ਜਦੋਂ ਗੁਰਮੀਤ ਕੌਰ ਆਪਣੇ ਕਮਰੇ 'ਚ ਬੈਠੀ ਫੋਨ ਤੇ ਆਪਣੀ ਕੁੜੀ ਨਾਲ ਗੱਲਾਂ ਕਰ ਰਹੀ ਸੀ, ਮਨਿੰਦਰ ਦੀ ਭੈਣ ਕਵਲ ਆਪਣੇ ਘਰੋਂ ਤੁਰ ਪਈ ਸੀ ਤੇ ਉਹਨੂੰ ਦੋ ਘੰਟੇ ਲੱਗਣੇ ਸੀ। ਰਾਜ ਵਿਚਾਰੀ ਹੁਣ ਡਰ ਰਹੀ ਸੀ ਕਿ ਉਹਦੀ ਸੱਸ ਦੀ ਤੇਜ਼ ਨਜ਼ਰ ਕਿਤੇ ਮਾਰਕੀਟ 'ਚੋਂ ਆਏ ਗੁਲਾਬ ਜਾਮਨਾਂ 'ਤੇ ਨਾ ਪੈ ਜਾਵੇ। ਰਾਜ ਨੂੰ ਹੁਣ ਸਮਝ ਆ ਗਿਆ ਸੀ ਕਿ ਸੱਸ ਦੀ ਨਜ਼ਰ ਤੋਂ ਕੁਝ ਨਹੀਂ ਬਚ ਸਕਦਾ। ਉਹਨੇ ਛੇਤੀ ਨਾਲ ਗੁਲਾਬ ਜਾਮਣ ਕੜਾਹੀ 'ਚ ਪਾ ਦਿੱਤੇ ਤੇ ਉਹਨਾਂ ਨੂੰ ਗੈਸ 'ਤੇ ਰੱਖ ਦਿੱਤਾ। ਦੂਜੇ ਪਾਸੇ ਪਕੌੜੇ ਕੱਢਣ ਲਈ ਤੇਲ ਰੱਖ ਦਿੱਤਾ। ਜਿਵੇਂ ਹੀ ਉਹ ਸਾਰਾ ਕੁਝ ਬਣਾ ਕੇ ਰਸੋਈ ਸਾਫ਼ ਕਰਨ ਲੱਗੀ ਤਾਂ ਗੁਰਮੀਤ ਕੌਰ ਸਾਰਾ ਕੁਝ ਚੈੱਕ ਕਰਨ ਆਈ ਤੇ ਗੈਸ 'ਤੇ ਗੁਲਾਬ ਜਾਮਣ ਵੇਖ ਕੇ ਬੋਲੀ, ਇੰਨੀ ਛੇਤੀ ਇਹ ਵੀ ਬਣਾ ਲਏ? ਜੇ ਆਉਂਦਾ ਹੀ ਸੀ ਤਾਂ ਮੇਰੇ ਮੁੰਡੇ ਨੂੰ ਤੂੰ ਗੁਲਾਮ ਬਣਾ ਕੇ ਕੰਮ ਕਿਉਂ ਕਰਵਾਉਂਦੀ ਸਾਂ ਉਹਦੇ ਕੋਲੋਂ? ਕੀ ਲੋੜ ਸੀ ਉਹਦੇ ਕੋਲੋਂ ਕੰਮ ਕਰਵਾਉਣ ਦੀ? ਇਸ ਵੇਲੇ ਰਾਜ ਨੂੰ ਗੁਰਮੀਤ ਕੌਰ ਦੇ ਸ਼ਬਦਾਂ ਤੋਂ ਜ਼ਿਆਦਾ ਇਸ ਗੱਲ ਦਾ ਡਰ ਲੱਗ ਰਿਹਾ ਸੀ ਕਿ ਕਿਤੇ ਇਹਨਾਂ ਨੂੰ ਇਹ ਨਾ ਪਤਾ ਲੱਗ ਜਾਵੇ ਕਿ ਇਹ ਮਠਿਆਈ ਬਾਹਰੋਂ ਆਈ ਆ। ਥੋੜ੍ਹੀ ਦੇਰ 'ਚ ਕਵਲ ਵੀ ਆ ਗਈ ਤੇ ਗੁਰਮੀਤ ਕੌਰ ਆਪਣੀ ਕੁੜੀ ਦੇ ਸਾਹਮਣੇ ਐਵੇਂ ਵਿਛ ਗਈ ਕਿ ਜਿਵੇਂ ਮੰਨੋ ਸਾਲਾਂ ਬਾਅਦ ਉਹ ਪੇਕੇ ਆਈ ਹੋਵੇ। ਕਵਲ ਦੇ ਕੋਲ ਉਹਨਾਂ ਨੇ ਇੱਕ ਪਲ ਵੀ ਰਾਜ ਨੂੰ ਬੈਠਣ ਨਾ ਦਿੱਤਾ। ਕਦੀ ਚਾਹ, ਕਦੀ ਪਾਣੀ, ਕਦੀ ਨਾਸ਼ਤਾ, ਫਿਰ ਖਾਣਾ। ਬਸ ਉਹ ਰਾਜ ਨੂੰ ਕੰਮ ਹੀ ਦੱਸੀ ਜਾ ਰਹੀ ਸੀ। ਕਵਲ ਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਤੁਹਾਨੂੰ ਤਾਂ ਬੜੀ ਚੰਗੀ ਬਹੂ ਮਿਲੀ ਆ। ਮੈਂ ਵੇਖ ਰਹੀ ਆ ਕਿ ਦੌੜ ਦੌੜ ਕੇ ਕੰਮ ਕਰਦੀ ਆ ਤੇ ਇਹ ਗੁਲਾਬ ਜਾਮਨ ਤਾਂ ਬੜੇ ਸਵਾਦ ਬਣੇ ਆ। ਤਾਂ ਗੁਰਮੀਤ ਕੌਰ ਨੇ ਵੀ ਸੀਨਾ ਤਾਣ ਕੇ ਕਿਹਾ, ਮੈਂ ਇਹ ਸਾਰਾ ਕੁਝ ਤੇਰੇ ਲਈ ਬਣਵਾਇਆ ਆ, ਭਲਾ ਇਹਨੂੰ ਕੀ ਪਤਾ ਸੀ ਕਿ ਤੈਨੂੰ ਕੀ ਪਸੰਦ ਆ। ਉਦੋਂ ਹੀ ਉੱਥੇ ਰਾਜ ਵੀ ਆਈ ਤੇ ਜਿਵੇਂ ਹੀ ਬਹਿਣ ਲੱਗੀ ਤਾਂ ਗੁਰਮੀਤ ਕੌਰ ਨੇ ਉਹਨੂੰ ਤੁਰੰਤ ਕਿਹਾ ਕਿ ਇੱਥੇ ਕਿੱਥੇ ਬਹਿਣ ਲੱਗੀ ਆ, ਮੇਰੇ ਕਮਰੇ 'ਚ ਜਾ ਕੇ ਜਰਾ ਸਾਰਾ ਕੁਝ ਠੀਕ ਕਰ ਦੇ, ਅਸੀਂ ਦੋਵੇਂ ਉੱਥੇ ਹੀ ਆਰਾਮ ਕਰਾਂਗੀਆਂ। ਵਿਚਾਰੀ ਰਾਜ ਬੈਠਦੇ ਬੈਠਦੇ ਉੱਠ ਗਈ ਤੇ ਸੱਸ ਦੇ ਕਮਰੇ 'ਚ ਜਾ ਕੇ ਸਫਾਈ ਕਰਨ ਲੱਗੀ। ਜਿਵੇਂ ਹੀ ਦੋਵੇਂ ਆਪਣੇ ਕਮਰੇ 'ਚ ਆਰਾਮ ਕਰਨ ਗਈਆਂ ਤਾਂ ਰਾਜ ਨੇ ਵੀ ਆਪਣੇ ਕਮਰੇ 'ਚ ਜਾ ਕੇ ਗਹਿਰਾ ਸਾਹ ਲਿਆ ਤੇ ਸੋਚਣ ਲੱਗੀ ਕਿ ਪਹਿਲਾਂ ਤਾਂ ਸੱਸ ਇੰਨੀ ਚੰਗੀ ਸੀ, ਪਰ ਅੱਜ ਨਨਾਣ ਦੇ ਆਉਂਦਿਆਂ ਹੀ ਇਹਨੂੰ ਕੀ ਹੋ ਗਿਆ। ਹੌਲੀ ਹੌਲੀ ਰਾਜ ਨੂੰ ਪਤਾ ਲੱਗ ਗਿਆ ਸੀ ਕਿ ਗੁਰਮੀਤ ਕੌਰ ਆਪਣੀ ਕੁੜੀ ਦੇ ਅੱਗੇ ਕਿਸੇ ਨੂੰ ਕੁਝ ਨਹੀਂ ਸਮਝਦੀ। ਕਵਲ ਦਾ ਹਰ ਕੰਮ ਹੁਣ ਰਾਜ ਨੂੰ ਹੀ ਕਰਨਾ ਪੈਂਦਾ ਤੇ ਜੇ ਜਰਾ ਵੀ ਦੇਰ ਹੋ ਜਾਂਦੀ ਤਾਂ ਗੁਰਮੀਤ ਕੌਰ ਬੋਲਣ ਲੱਗਦੀ ਕਿ ਮੈਂ ਆਪਣੀ ਕੁੜੀ ਨੂੰ ਰਾਜਕੁਮਾਰੀਆਂ ਵਾਂਗ ਪਾਲਿਆ ਆ ਤੇ ਇਹਨੂੰ ਸਹੁਰਾ ਘਰ ਵੀ ਉਹੋ ਜਿਹਾ ਲੱਭ ਕੇ ਦਿੱਤਾ ਆ ਜਿੱਥੇ ਇਹਨੂੰ ਕੱਖ ਭੰਨ ਕੇ ਦੂਹਰਾ ਨਹੀਂ ਕਰਨਾ ਪੈਂਦਾ। ਬਹੂ ਉਹ ਤੇਰੀ ਨਨਾਣ ਆ, ਤੂੰ ਹੀ ਉਹਦਾ ਖਿਆਲ ਰੱਖਣਾ ਆ। ਰਾਜ ਦੇ ਉੱਤੇ ਹੁਣ ਕਵਲ ਦੇ ਸਾਰੇ ਕੰਮ ਦਾ ਬੋਝ ਪੈਣ ਲੱਗਾ। ਕਵਲ ਬਾਥਰੂਮ 'ਚ ਆਪਣੇ ਕੱਪੜੇ ਛੱਡ ਕੇ ਬਾਹਰ ਨਿਕਲ ਆਈ ਤੇ ਰਾਜ ਨੂੰ ਆਵਾਜ਼ ਦੇ ਕੇ ਕਹਿੰਦੀ, ਭਾਬੀ, ਨਾਸ਼ਤਾ ਬਣਾ ਕੇ ਮੇਰੇ ਕੱਪੜੇ ਵੀ ਧੋ ਹੀ ਦਈਂ। ਮੈਂ ਆਪਣੇ ਕੱਪੜੇ ਮਸ਼ੀਨ 'ਚ ਨਹੀਂ ਧੋਂਦੀ ਕਿਉਂਕਿ ਇਹ ਬੜੇ ਮਹਿੰਗੇ ਆ, ਖਰਾਬ ਹੋ ਜਾਣਗੇ। ਰਾਜ ਵਿਚਾਰੀ ਪੂਰਾ ਦਿਨ ਕਵਲ ਦੇ ਕੰਮ ਹੀ ਕਰਦੀ ਰਹਿੰਦੀ ਬਸ। ਗੁਰਮੀਤ ਕੌਰ ਦੇ ਮੂੰਹ ਤੇ ਖੁਸ਼ੀ ਫਿਰ ਵੀ ਨਾ ਆਉਂਦੀ। ਉਹਨੂੰ ਤਾਂ ਬਸ ਹਰ ਪਾਸੇ ਆਪਣੀ ਕੁੜੀ ਹੀ ਨਜ਼ਰ ਆਉਂਦੀ ਸੀ ਤੇ ਉਹ ਉਹਨੂੰ ਵੇਖ ਕੇ ਖੁਸ਼ ਹੁੰਦੀ ਸੀ। ਇੱਕ ਦਿਨ ਰਾਜ ਆਪਣੀ ਅਲਮਾਰੀ ਦਾ ਸਮਾਨ ਠੀਕ ਕਰਦੀ ਸੀ ਤੇ ਕਾਫੀ ਸਮਾਨ ਉਹਨੇ ਬੈੱਡ ਤੇ ਕੱਢ ਕੇ ਰੱਖਿਆ ਸੀ। ਉਦੋਂ ਹੀ ਕਮਰੇ 'ਚ ਕਵਲ ਆਈ ਤੇ ਉਹਦੇ ਕੱਪੜੇ ਵੇਖ ਕੇ ਬੋਲੀ ਕਿ ਭਾਬੀ, ਤੇਰੇ ਸੂਟ ਤਾਂ ਬੜੇ ਸੋਹਣੇ ਆ, ਮੇਰੇ ਤੇ ਇਹੋ ਜਿਹੇ ਰੰਗ ਬੜੇ ਸੋਹਣੇ ਲੱਗਦੇ ਆ। ਇਹ ਸੁਣਦੇ ਹੀ ਗੁਰਮੀਤ ਕੌਰ ਨੇ ਕਿਹਾ, ਤੇ ਫਿਰ ਕੀ ਆ, ਇਹ ਤੂੰ ਰੱਖ ਲਾ, ਬਹੂ ਹੋਰ ਲੈ ਆਊਗੀ। ਇਹ ਸੁਣ ਕੇ ਰਾਜ ਨੇ ਹੈਰਾਨ ਹੋ ਕੇ ਮੁੜ ਕੇ ਵੇਖਿਆ ਤਾਂ ਗੁਰਮੀਤ ਕੌਰ ਨੇ ਕਿਹਾ, ਕਿਉਂ ਬਹੂ, ਦੇ ਦੇਂਗੀ ਨਾ ਸੂਟ ਆਪਣੀ ਨਨਾਣ ਨੂੰ? ਤੇ ਵੈਸੇ ਵੀ ਮਨਾ ਕਿਉਂ ਕਰੇਂਗੀ, ਤੇਰੀ ਇਕਲੌਤੀ ਨਨਾਣ ਆ। ਗੁਰਮੀਤ ਕੌਰ ਨੇ ਇਹੋ ਜਿਹੀ ਗੱਲ ਕਹੀ ਤਾਂ ਰਾਜ ਕੁਝ ਨਾ ਬੋਲ ਸਕੀ। ਕਵਲ ਵੀ ਤੁਰੰਤ ਉਹ ਸੂਟ ਚੁੱਕ ਕੇ ਆਪਣੇ ਕਮਰੇ 'ਚ ਲੈ ਗਈ, ਜਿਹਦੇ ਨਾਲ ਰਾਜ ਦਾ ਦਿਲ ਬਹੁਤ ਦੁਖੀ ਹੋਇਆ। ਤੇ ਉਸ ਤੋਂ ਬਾਅਦ ਉਹਨੂੰ ਮਨਿੰਦਰ ਨੇ ਕਿਹਾ ਕਿ ਰਾਜ, ਕੋਈ ਗੱਲ ਨਹੀਂ, ਮੈਂ ਤੈਨੂੰ ਇਹਦੇ ਤੋਂ ਵੀ ਸੋਹਣਾ ਸੂਟ ਲਿਆ ਕੇ ਦਊਂਗਾ। ਦੋ ਦਿਨਾਂ ਬਾਅਦ ਹੀ ਕਵਲ ਆਪਣੇ ਘਰ ਵਾਪਸ ਚਲੀ ਗਈ। ਉਦੋਂ ਹੀ ਅਚਾਨਕ ਰਾਜ ਦੇ ਪੇਕਿਓਂ ਉਹਦੀ ਮਾਸੀ ਦੀ ਕੁੜੀ ਦੇ ਵਿਆਹ ਦਾ ਕਾਰਡ ਆ ਗਿਆ, ਪਰ ਗੁਰਮੀਤ ਕੌਰ ਨੇ ਕਹਿ ਦਿੱਤਾ ਕਿ ਤੁਸੀਂ ਦੋਵੇਂ ਚਲੇ ਜਾਇਓ, ਮੈਂ ਉੱਥੇ ਜਾ ਕੇ ਕੀ ਕਰੂੰਗੀ। ਮਨਿੰਦਰ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਤੁਸੀਂ ਇਕੱਲੇ ਘਰ ਰਹਿ ਕੇ ਕੀ ਕਰਨਾ ਆ? ਤਾਂ ਉਹਨਾਂ ਨੇ ਕਿਹਾ, ਮੈਂ ਤਾਂ ਆਪਣੇ ਕੋਲ ਕਵਲ ਨੂੰ ਸੱਦ ਲੂੰਗੀ ਤੇ ਮੇਰਾ ਦਿਲ ਲੱਗ ਜੂਗਾ, ਤੁਸੀਂ ਦੋਵੇਂ ਚਲੇ ਜਾਓ। ਰਾਜ ਨੇ ਗੁੱਸੇ 'ਚ ਮਨਿੰਦਰ ਨੂੰ ਕਿਹਾ ਕਿ ਤੇਰੀ ਮੰਮੀ ਨੂੰ ਤਾਂ ਆਪਣੀ ਕੁੜੀ ਤੋਂ ਇਲਾਵਾ ਹੋਰ ਕੋਈ ਚੰਗਾ ਨਹੀਂ ਲੱਗਦਾ, ਉਹਦੇ ਆਉਂਦਿਆਂ ਹੀ ਇੰਨਾ ਮਾੜਾ ਵਿਵਹਾਰ ਕਰਨ ਲੱਗਦੀ ਆ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਹਰ ਕੁੜੀ ਆਪਣੇ ਘਰ ਦੀ ਰਾਜਕੁਮਾਰੀ ਹੀ ਹੁੰਦੀ ਆ, ਇਹਦਾ ਮਤਲਬ ਇਹ ਨਹੀਂ ਕਿ ਦੂਜਿਆਂ ਨੂੰ ਪਰੇਸ਼ਾਨ ਕਰਨਾ ਹੀ ਸ਼ੁਰੂ ਕਰ ਦਿਓ। ਮੈਂ ਵੀ ਆਪਣੇ ਘਰ ਰਾਜਕੁਮਾਰੀਆਂ ਵਾਂਗ ਵੱਡੀ ਹੋਈ ਹਾਂ, ਪਰ ਇੱਥੇ ਆ ਕੇ ਤਾਂ ਨੌਕਰਾਂ ਵਾਂਗ ਕੰਮ ਕਰਦੀ ਹਾਂ। ਤੇਰੀ ਮੰਮੀ ਹਰ ਚੀਜ਼ ਚੁੱਕ ਕੇ ਆਪਣੀ ਕੁੜੀ ਨੂੰ ਦੇ ਦਿੰਦੀ ਆ ਮੇਰੀ, ਤੇ ਮੈਂ ਕੁਝ ਨਹੀਂ ਕਹਿੰਦੀ, ਜਿਵੇਂ ਕਿ ਮੇਰਾ ਕਿਸੇ ਚੀਜ਼ ਤੇ ਹੱਕ ਨਹੀਂ ਹੁੰਦਾ। ਮਨਿੰਦਰ ਸਮਝ ਗਿਆ ਸੀ ਕਿ ਰਾਜ ਨੂੰ ਇਸ ਗੱਲ ਦਾ ਬਹੁਤ ਗੁੱਸਾ ਆ, ਪਰ ਦੂਜੇ ਪਾਸੇ ਉਹਦੀ ਭੈਣ ਸੀ, ਇਸ ਲਈ ਉਹ ਕੁਝ ਨਾ ਕਹਿ ਸਕਿਆ। ਮਨਿੰਦਰ ਨੇ ਉਹਨੂੰ ਸਮਝਾਉਂਦੇ ਹੋਏ ਕਿਹਾ ਕਿ ਬਸ ਤੂੰ ਤਾਂ ਜਾਣ ਦੀ ਤਿਆਰੀ ਕਰ, ਕੁਝ ਦਿਨ ਉੱਥੇ ਰਹੇਂਗੀ ਤਾਂ ਤੇਰਾ ਮੂਡ ਵੀ ਠੀਕ ਹੋ ਜਾਊਗਾ। ਮੰਮੀ ਤੇ ਕਵਲ ਕੀ ਕਰਦੇ ਇਹਦੇ ਤੇ ਧਿਆਨ ਨਾ ਦੇ। ਮਨਿੰਦਰ ਚਾਹੁੰਦਾ ਸੀ ਕਿ ਕਿਵੇਂ ਵੀ ਹੋਵੇ ਰਾਜ ਦਾ ਗੁੱਸਾ ਠੰਡਾ ਰਹੇ, ਉਹਨੂੰ ਗੁੱਸਾ ਨਾ ਆਵੇ। ਉਸ ਤੋਂ ਬਾਅਦ ਰਾਜ ਵਿਆਹ ਤੇ ਜਾਣ ਦੀ ਤਿਆਰੀ ਕਰਨ ਲੱਗੀ। ਜਦੋਂ ਵਿਆਹ ਤੇ ਜਾਣ ਨੂੰ ਦੋ ਦਿਨ ਰਹਿ ਗਏ ਤਾਂ ਉਹਨੇ ਮਨਿੰਦਰ ਨੂੰ ਕਿਹਾ, ਮਨਿੰਦਰ, ਤੁਸੀਂ ਮੰਮੀ ਨੂੰ ਕਹੋ ਕਿ ਮੈਨੂੰ ਵਿਆਹ ਤੇ ਪਾਉਣ ਲਈ ਗਹਿਣੇ ਦੇ ਦੇਣ। ਤਾਂ ਮਨਿੰਦਰ ਨੇ ਜਾ ਕੇ ਆਪਣੀ ਮਾਂ ਨੂੰ ਕਿਹਾ ਤਾਂ ਉਹ ਬੋਲੀ, ਗਹਿਣੇ ਮੇਰੇ ਕੋਲ ਕਿੱਥੇ ਆ, ਤੇਰੀ ਘਰ ਵਾਲੀ ਕੋਲ ਹੀ ਆ, ਉਹਨੂੰ ਪੁੱਛ ਜਾ ਕੇ। ਇਹ ਸੁਣ ਕੇ ਮਨਿੰਦਰ ਹੈਰਾਨ ਹੋ ਗਿਆ ਤੇ ਬੋਲਿਆ, ਮੰਮੀ, ਗਹਿਣੇ ਤਾਂ ਤੂੰ ਰੱਖੇ ਸੀ, ਤੇ ਫਿਰ ਐਵੇਂ ਕਿਉਂ ਕਹਿੰਨੀ ਆ, ਮੇਰੇ ਸਾਹਮਣੇ ਹੀ ਤਾਂ ਰਾਜ ਨੇ ਸਾਰੇ ਗਹਿਣੇ ਤੈਨੂੰ ਫੜਾਤੇ ਸੀ। ਜਿਸ ਗੱਲ ਤੇ ਗੁਰਮੀਤ ਕੌਰ ਆਪਣੇ ਮੁੰਡੇ ਨੂੰ ਹੀ ਅੱਖਾਂ ਵਿਖਾਉਣ ਲੱਗੀ, ਵੇ ਤੂੰ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਨਾ ਆ, ਮੈਂ ਗਹਿਣੇ ਲਏ ਜ਼ਰੂਰ ਸੀ ਪਰ ਵਾਪਸ ਵੀ ਕਰ ਦਿੱਤੇ ਸੀ। ਤੇਰੀ ਘਰ ਵਾਲੀ ਨੂੰ ਚੇਤਾ ਤਾਂ ਰਹਿੰਦਾ ਨਹੀਂ ਕੁਝ ਵੀ, ਇੱਥੇ ਉੱਥੇ ਰੱਖ ਕੇ ਭੁੱਲ ਜਾਂਦੀ ਆ, ਜਾ ਕੇ ਉਹਨੂੰ ਪੁੱਛ, ਕਿਉਂ ਨਹੀਂ ਪੁੱਛਦਾ ਉਹਨੂੰ? ਆਪਣੀ ਮਾਂ ਦੀ ਗੱਲ ਸੁਣ ਕੇ ਮਨਿੰਦਰ ਤੁਰੰਤ ਰਾਜ ਦੇ ਕੋਲ ਗਿਆ ਤੇ ਬੋਲਿਆ, ਰਾਜ, ਮੰਮੀ ਤਾਂ ਕਹਿੰਦੀ ਆ ਕਿ ਮੈਂ ਤੈਨੂੰ ਗਹਿਣੇ ਫੜਾਤੇ ਸੀ। ਇਹ ਸੁਣ ਕੇ ਰਾਜ ਦੀਆਂ ਅੱਖਾਂ ਫਟੀਆਂ ਰਹਿ ਗਈਆਂ ਤੇ ਉਹ ਗੁੱਸੇ 'ਚ ਬੋਲੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੈਂ ਮੰਮੀ ਕੋਲੋਂ ਗਹਿਣੇ ਨਹੀਂ ਲਏ, ਤਾਂ ਫਿਰ ਮੇਰੇ ਕੋਲ ਕਿੱਥੋਂ ਆਏ ਆ ਆ ਗਏ?
ਮੰਮੀ ਨੇ ਹੀ ਤਾਂ ਕਿਹਾ ਸੀ ਕਿ ਜਦੋਂ ਲੋੜ ਪਊ ਤਾਂ ਮੈਂ ਗਹਿਣੇ ਦੇ ਦੂੰਗੀ, ਹਜੇ ਤੱਕ ਮੈਨੂੰ ਲੋੜ ਹੀ ਨਹੀਂ ਪਈ। ਅੱਜ ਜਦੋਂ ਲੋੜ ਆ ਤਾਂ ਉਹ ਕਹਿੰਦੀ ਆ ਕਿ ਮੇਰੇ ਕੋਲ ਹੈ ਹੀ ਨਹੀਂ। ਮੈਨੂੰ ਤਾਂ ਕੋਈ ਗੜਬੜ ਲੱਗਦੀ ਆ, ਜਾ ਕੇ ਉਹਨਾਂ ਨੂੰ ਪੁੱਛੋ ਕਿ ਅਸਲੀ ਗੱਲ ਕੀ ਆ। ਮਨਿੰਦਰ ਜਿਵੇਂ ਹੀ ਆਪਣੀ ਮਾਂ ਦੇ ਕਮਰੇ 'ਚ ਗਿਆ ਤਾਂ ਵੇਖਿਆ ਕਿ ਉਹ ਫੋਨ ਤੇ ਗੱਲ ਕਰਦੀ ਸੀ, ਪਰ ਉਹਨੇ ਮਨਿੰਦਰ ਨੂੰ ਵੇਖਦੇ ਹੀ ਫੋਨ ਕੱਟ ਦਿੱਤਾ ਤੇ ਕਹਿਣ ਲੱਗੀ, ਗਹਿਣੇ ਲੱਭ ਗਏ ਕਿ ਨਹੀਂ? ਮਨਿੰਦਰ ਨੇ ਤੁਰੰਤ ਆਪਣੇ ਲੱਕ ਤੇ ਹੱਥ ਰੱਖ ਕੇ ਕਿਹਾ, ਮੰਮੀ ਗਹਿਣੇ ਤੇਰੇ ਕੋਲ ਹੀ ਆ, ਤੂੰ ਆਪਣੀ ਅਲਮਾਰੀ ਚੈੱਕ ਕਰਕੇ ਵੇਖ, ਕਿਉਂਕਿ ਤੇਰੇ ਕੋਲੋਂ ਗਹਿਣੇ ਰਾਜ ਨੇ ਵਾਪਸ ਲਏ ਹੀ ਨਹੀਂ ਆ। ਉਹਨੂੰ ਚੰਗੀ ਤਰ੍ਹਾਂ ਯਾਦ ਆ ਕਿ ਉਹਨੇ ਨਹੀਂ ਗਹਿਣੇ ਲਏ। ਗੁਰਮੀਤ ਕੌਰ ਤੁਰੰਤ ਗੁੱਸੇ 'ਚ ਖੜੀ ਹੋਈ ਤੇ ਬੋਲੀ, ਅੱਛਾ ਉਹਨੇ ਕਹਿ ਦਿੱਤਾ ਕਿ ਉਹਨੂੰ ਯਾਦ ਨਹੀਂ ਆ ਤਾਂ ਕੀ ਉਹਦੀ ਗੱਲ ਪੱਥਰ ਤੇ ਲਕੀਰ ਹੋ ਗਈ? ਇਸੇ ਮਹਾਰਾਣੀ ਨੇ ਕਿਤੇ ਰੱਖੇ ਹੋਣੇ ਆ, ਇਹਨੂੰ ਹੁਣ ਯਾਦ ਨਹੀਂ ਆ ਰਿਹਾ, ਜਾ ਕੇ ਇਹਦੀ ਅਲਮਾਰੀ ਵੇਖ। ਮਨਿੰਦਰ ਨੇ ਗੁੱਸੇ 'ਚ ਕਿਹਾ ਕਿ ਮੰਮੀ ਤੂੰ ਜ਼ਬਰਦਸਤੀ ਗੱਲ ਉਹਦੇ ਤੇ ਪਾਉਂਦੀ ਆ, ਆਪਣੀ ਅਲਮਾਰੀ ਕਿਉਂ ਨਹੀਂ ਵੇਖਦੀ? ਉਦੋਂ ਹੀ ਉੱਥੇ ਰਾਜ ਆ ਗਈ ਤੇ ਉਹ ਵੀ ਕਹਿਣ ਲੱਗੀ, ਮੰਮੀ ਜੀ ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਮੈਂ ਕਦੀ ਵੀ ਗਹਿਣੇ ਵਾਪਸ ਨਹੀਂ ਲਏ, ਤੇ ਫਿਰ ਮੇਰੀ ਅਲਮਾਰੀ 'ਚ ਗਹਿਣੇ ਹੋਣ ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਫਿਰ ਵੀ ਮੈਂ ਕਈ ਵਾਰ ਵੇਖ ਲਿਆ ਆ, ਹੁਣ ਤੁਸੀਂ ਆਪਣੀ ਅਲਮਾਰੀ ਵੇਖੋ, ਮੈਂ ਬਿਨਾਂ ਗਹਿਣਿਆਂ ਦੇ ਆਪਣੇ ਘਰ ਨਹੀਂ ਜਾਣਾ। ਬਸ ਤੁਸੀਂ ਮੇਰੇ ਪੇਕਿਆਂ ਵਾਲੇ ਗਹਿਣੇ ਮੈਨੂੰ ਦੇ ਦਿਓ, ਨਹੀਂ ਤਾਂ ਐਵੇਂ ਬੇਕਾਰ 'ਚ ਮੇਰੇ ਰਿਸ਼ਤੇਦਾਰ ਮੈਨੂੰ ਕਈ ਸਵਾਲ ਪੁੱਛਣਗੇ। ਇਹ ਸੁਣ ਕੇ ਗੁਰਮੀਤ ਕੌਰ ਜ਼ੋਰ ਨਾਲ ਬੋਲੀ, ਕੀ ਤੂੰ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੀ ਆ? ਜਦੋਂ ਮੈਂ ਕਹਿ ਰਹੀ ਆ ਕਿ ਮੇਰੇ ਕੋਲ ਹੈ ਨਹੀਂ ਗਹਿਣੇ ਤਾਂ ਮੈਨੂੰ ਆਪਣੀ ਅਲਮਾਰੀ ਵੇਖਣ ਦੀ ਕੀ ਲੋੜ? ਮੈਂ ਤੇਰੀ ਵਾਂਗ ਭੁਲੱਕੜ ਨਹੀਂ ਆ। ਮਨਿੰਦਰ ਨੂੰ ਲੱਗ ਰਿਹਾ ਸੀ ਕਿ ਮਾਂ ਅਲਮਾਰੀ ਕਿਉਂ ਨਹੀਂ ਵੇਖਦੀ, ਤਾਂ ਉਹਨੇ ਗੁਰਮੀਤ ਕੌਰ ਨੂੰ ਕਿਹਾ, ਮਾਂ ਕੋਈ ਤਾਂ ਗੱਲ ਹੈਗੀ ਆ ਜਿਹੜਾ ਤੂੰ ਆਪਣੀ ਅਲਮਾਰੀ ਨਹੀਂ ਵੇਖ ਰਹੀ, ਤੂੰ ਆਪਣੀ ਜਿੱਦ ਤੇ ਅੜ ਗਈ ਆ। ਤੂੰ ਇੱਥੋਂ ਪਰਾਂ ਹੋ, ਮੈਂ ਆਪੇ ਵੇਖ ਲੈਨਾ ਅਲਮਾਰੀ, ਤੂੰ ਅਲਮਾਰੀ ਦੀ ਚਾਬੀ ਮੈਨੂੰ ਫੜਾ। ਇਹ ਗੱਲ ਸੁਣ ਕੇ ਗੁਰਮੀਤ ਕੌਰ ਨੇ ਆਪਣੇ ਮੁੰਡੇ ਦੀ ਗੱਲ੍ਹ ਤੇ ਥੱਪੜ ਮਾਰ ਦਿੱਤਾ ਤੇ ਕਿਹਾ, ਇੱਕ ਵਾਰ ਮੈਂ ਕਹਿ ਦਿੱਤਾ ਨਾ, ਮਾਂ ਨਾਲ ਬਹਿਸ ਕਰਦਾ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਹੁਣ ਤੁਸੀਂ ਦੋਵੇਂ ਆਪਣੇ ਕਮਰੇ 'ਚ ਜਾਓ। ਮਨਿੰਦਰ ਨੂੰ ਥੱਪੜ ਪੈਂਦਾ ਵੇਖ ਕੇ ਰਾਜ ਦੇ ਤਨ ਬਦਨ 'ਚ ਅੱਗ ਲੱਗ ਗਈ, ਪਰ ਮਨਿੰਦਰ ਉਹਨੂੰ ਗੁੱਸੇ 'ਚ ਹੱਥ ਫੜ ਕੇ ਵਾਪਸ ਕਮਰੇ 'ਚ ਲੈ ਗਿਆ ਤੇ ਬੋਲਿਆ, ਰਾਜ ਕਿਵੇਂ ਵੀ ਕਰਕੇ ਫਿਲਹਾਲ ਹੁਣ ਕੰਮ ਚਲਾ ਲਾ। ਮੈਂ ਜਾਣਦਾ ਆ ਘਰੋਂ ਗਹਿਣੇ ਗਾਇਬ ਹੋਣਾ ਛੋਟੀ ਗੱਲ ਨਹੀਂ, ਪਰ ਫਿਲਹਾਲ ਨਹੀਂ ਮਿਲ ਰਹੇ, ਇਸ ਲਈ ਤੈਨੂੰ ਐਵੇਂ ਹੀ ਕੰਮ ਚਲਾਉਣਾ ਪਊ। ਇਹ ਸੁਣ ਕੇ ਰਾਜ ਰੋਣ ਲੱਗੀ ਕਿ ਮੇਰੇ ਪਾਪਾ ਨੇ ਕਿੰਨੀ ਮਿਹਨਤ ਨਾਲ ਗਹਿਣੇ ਬਣਵਾਏ ਸੀ ਮੇਰੇ ਲਈ। ਤੂੰ ਆਪਣੀ ਮਾਂ ਨੂੰ ਪੁੱਛਦਾ ਕਿਉਂ ਨਹੀਂ ਕਿ ਉਹ ਝੂਠ ਕਿਉਂ ਬੋਲਦੀ ਆ? ਤੂੰ ਨਹੀਂ ਪੁੱਛੇਂਗਾ ਤਾਂ ਮੈਂ ਪੁੱਛੂੰਗੀ ਉਹਨੂੰ। ਉਧਰ ਗੁਰਮੀਤ ਕੌਰ ਵਾਰ-ਵਾਰ ਆਪਣੇ ਕਮਰੇ ਦੀ ਖਿੜਕੀ 'ਚੋਂ ਬਾਹਰ ਵੇਖਦੀ ਸੀ। ਫਿਰ ਉਹ ਡਰਾਇੰਗ ਰੂਮ 'ਚ ਆ ਕੇ ਬਹਿ ਗਈ ਤੇ ਵਾਰ-ਵਾਰ ਕਵਲ ਨੂੰ ਫੋਨ ਲਾ ਰਹੀ ਸੀ, ਪਰ ਕਵਲ ਫੋਨ ਨਹੀਂ ਸੀ ਚੁੱਕਦੀ। ਕਮਰੇ 'ਚ ਬੈਠਾ ਮਨਿੰਦਰ ਰਾਜ ਨੂੰ ਸਮਝਾ ਰਿਹਾ ਸੀ ਕਿ ਰਾਜ ਇਸ ਵੇਲੇ ਪੁੱਛਣਾ ਸਹੀ ਨਹੀਂ, ਥੋੜ੍ਹਾ ਰੁਕ ਜਾ, ਮੈਂ ਜ਼ਰੂਰ ਉਹਨੂੰ ਪੁੱਛੂੰਗਾ। ਮੇਰਾ ਸਿਰ ਭਾਰੀ ਹੋ ਗਿਆ ਹੁਣ, ਤੂੰ ਬਸ ਥੋੜ੍ਹੀ ਜਿਹੀ ਚਾਹ ਪਿਆ ਦੇ ਮੈਨੂੰ। ਰਾਜ ਚੁੱਪਚਾਪ ਰਸੋਈ 'ਚ ਗਈ, ਪਰ ਡਰਾਇੰਗ ਰੂਮ 'ਚ ਬੈਠੀ ਗੁਰਮੀਤ ਕੌਰ ਨੂੰ ਉਹ ਵੇਖ ਰਹੀ ਸੀ ਕਿ ਉਹ ਵਾਰ-ਵਾਰ ਕਿਸੇ ਨੂੰ ਫੋਨ ਲੰਮਦੀ ਆ ਤੇ ਮੂੰਹ ਤੇ ਪਰੇਸ਼ਾਨੀ ਆ। ਉਹ ਹੌਲੀ-ਹੌਲੀ ਕੁਝ ਬੁੜਬੁੜਾ ਵੀ ਰਹੀ ਸੀ ਜੋ ਰਾਜ ਨੂੰ ਸਮਝ ਨਹੀਂ ਆ ਰਿਹਾ ਸੀ। ਰਾਜ ਚਾਹ ਬਣਾਉਂਦੇ ਬਣਾਉਂਦੇ ਵੇਖ ਰਹੀ ਸੀ ਕਿ ਉਦੋਂ ਹੀ ਦਰਵਾਜ਼ਾ ਖੜਕਿਆ ਤੇ ਅਚਾਨਕ ਕੰਵਲ ਆ ਗਈ। ਗੁਰਮੀਤ ਕੌਰ ਨੇ ਹੜਬੜਾਉਂਦੇ ਹੋਏ ਤੁਰੰਤ ਉੱਠ ਕੇ ਦਰਵਾਜ਼ਾ ਖੋਲ੍ਹਿਆ। ਇਹ ਵੇਖ ਕੇ ਰਾਜ ਵੀ ਹੈਰਾਨ ਹੋ ਗਈ ਕਿ ਕੰਵਲ ਇਸ ਵੇਲੇ ਆਈ ਆ, ਕੀ ਗੱਲ ਹੋ ਸਕਦੀ ਆ? ਕੰਵਲ ਨੂੰ ਵੇਖਦੇ ਹੀ ਮਾਂ ਬੋਲੀ, ਕੰਵਲ, ਮੈਂ ਕਦੋਂ ਦੀ ਤੈਨੂੰ ਫੋਨ ਕਰਦੀ ਸੀ, ਕਿੱਥੇ ਰਹਿ ਗਈ ਸਾਂ ਤੂੰ? ਤੈਨੂੰ ਪਤਾ ਆ ਤੇਰੇ ਕਰਕੇ ਮੈਂ ਕਿੰਨਾ ਪਰੇਸ਼ਾਨ ਹੋ ਗਈ ਆਂ। ਪਿੱਛੋਂ ਰਾਜ ਵੀ ਰਸੋਈ 'ਚ ਖੜ੍ਹੀ ਸਾਰਾ ਕੁਝ ਵੇਖ ਰਹੀ ਸੀ। ਉਹਨੇ ਵੇਖਿਆ ਕਿ ਗੁਰਮੀਤ ਕੌਰ ਛੇਤੀ ਨਾਲ ਕੰਵਲ ਨੂੰ ਆਪਣੇ ਕਮਰੇ 'ਚ ਲੈ ਗਈ ਆ ਤਾਂ ਰਾਜ ਵੀ ਪਿੱਛੇ ਹੀ ਚਲੀ ਗਈ ਤੇ ਬਾਹਰ ਖੜ੍ਹ ਕੇ ਵੇਖਣ ਲੱਗੀ। ਗੁਰਮੀਤ ਕੌਰ ਨੇ ਅੰਦਰ ਜਾਂਦਿਆਂ ਹੀ ਕੰਵਲ ਨੂੰ ਕਿਹਾ, ਲਿਆ ਹੁਣ ਛੇਤੀ ਸਮਾਨ ਮੈਨੂੰ ਫੜਾ ਦੇ, ਮੈਂ ਆਪਣੀ ਅਲਮਾਰੀ 'ਚ ਰੱਖ ਲਵਾਂ। ਤੇਰੀ ਵਜ੍ਹਾ ਤੋਂ ਮਹਾਰਾਣੀ ਮੇਰੇ ਪਿੱਛੇ ਹੀ ਪੈ ਗਈ। ਜਿਵੇਂ ਹੀ ਕੰਵਲ ਨੇ ਆਪਣਾ ਬੈਗ ਖੋਲ੍ਹਿਆ ਤੇ ਉਹਦੇ ਵਿੱਚੋਂ ਗਹਿਣੇ ਕੱਢ ਕੇ ਜਿਵੇਂ ਹੀ ਮਾਂ ਨੂੰ ਦਿੱਤੇ ਤਾਂ ਰਾਜ ਵੇਖ ਕੇ ਹੈਰਾਨ ਰਹਿ ਗਈ। ਤੁਰੰਤ ਕਮਰੇ 'ਚ ਆ ਗਈ, ਜਿਹਨੂੰ ਵੇਖ ਕੇ ਗੁਰਮੀਤ ਕੌਰ ਤੇ ਕੰਵਲ ਦੇ ਹੋਸ਼ ਉੱਡ ਗਏ। ਦੀਦੀ, ਤੁਸੀਂ ਅੱਜ ਅਚਾਨਕ ਇੱਥੇ ਕਿਵੇਂ ਆਏ ਤੇ ਇਹ ਤੁਸੀਂ ਕੀ ਕਰ ਰਹੇ ਹੋ? ਇੱਕ ਪਲ ਲਈ ਤਾਂ ਗੁਰਮੀਤ ਕੌਰ ਹਕਲਾ ਗਈ ਤੇ ਬੋਲੀ, ਤੈਨੂੰ ਕੀ ਮਤਲਬ ਕਿ ਅਸੀਂ ਕੀ ਕਰਦੇ ਆਂ? ਤੂੰ ਜਾ ਕੇ ਆਪਣਾ ਕੰਮ ਕਰ। ਗੁਰਮੀਤ ਕੌਰ ਦੇ ਇੰਨੀ ਜ਼ੋਰ ਨਾਲ ਚਿੱਲਾਉਣ ਦੀ ਆਵਾਜ਼ ਸੁਣ ਕੇ ਮਨਿੰਦਰ ਆਪਣੇ ਕਮਰੇ ਵਿੱਚੋਂ ਨਿਕਲ ਕੇ ਆ ਗਿਆ ਤੇ ਕੰਵਲ ਨੂੰ ਵੇਖ ਕੇ ਉਹ ਹੈਰਾਨ ਹੋ ਗਿਆ। ਰਾਜ ਨੇ ਤੁਰੰਤ ਮਨਿੰਦਰ ਨੂੰ ਕਿਹਾ ਕਿ ਵੇਖ, ਆਪਾਂ ਗਹਿਣੇ ਲੱਭਦੇ ਸੀ ਨਾ, ਪਰ ਗਹਿਣੇ ਤਾਂ ਤੇਰੀ ਭੈਣ ਲੈ ਕੇ ਆਈ ਆ, ਇਹਦਾ ਮਤਲਬ ਗਹਿਣੇ ਘਰ ਹੈ ਹੀ ਨਹੀਂ ਸੀ। ਮਨਿੰਦਰ ਦੀ ਨਜ਼ਰ ਤੁਰੰਤ ਉਹਨਾਂ ਗਹਿਣਿਆਂ ਦੇ ਡੱਬੇ ਤੇ ਪਈ ਜਿਹੜੇ ਗੁਰਮੀਤ ਕੌਰ ਨੇ ਹੱਥ 'ਚ ਫੜੇ ਸੀ, ਤਾਂ ਇਹ ਵੇਖ ਕੇ ਮਨਿੰਦਰ ਨੂੰ ਗੁੱਸਾ ਆ ਗਿਆ ਤੇ ਉਹ ਗਰਜ ਕੇ ਬੋਲਿਆ, ਮੰਮੀ, ਤੈਨੂੰ ਸ਼ਰਮ ਨਹੀਂ ਆਈ ਸਾਨੂੰ ਝੂਠ ਬੋਲਦਿਆਂ? ਤੂੰ ਸਾਨੂੰ ਬਿਨਾਂ ਦੱਸੇ ਗਹਿਣੇ ਕੰਵਲ ਨੂੰ ਦੇ ਦਿੱਤੇ। ਜਰਾ ਮੈਨੂੰ ਵੀ ਤਾਂ ਪਤਾ ਲੱਗੇ ਇਹ ਸਭ ਕੀ ਹੋ ਰਿਹਾ ਆ। ਗੁਰਮੀਤ ਕੌਰ ਮੁੰਡੇ ਦਾ ਗੁੱਸਾ ਵੇਖ ਕੇ ਚੁੱਪਚਾਪ ਬੈੱਡ ਤੇ ਬਹਿ ਗਈ ਤਾਂ ਰਾਜ ਨੇ ਕਿਹਾ ਕਿ ਮੰਮੀ ਜੀ, ਹੁਣ ਤੁਸੀਂ ਬੋਲਦੇ ਕਿਉਂ ਨਹੀਂ? ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਆ, ਇਸ ਲਈ ਤੁਸੀਂ ਝੂਠ ਨਹੀਂ ਬੋਲ ਸਕਦੇ। ਤੇ ਦੀਦੀ, ਤੁਸੀਂ ਮੇਰੇ ਸਾਰੇ ਗਹਿਣੇ ਆਪਣੇ ਸਹੁਰੇ ਲੈ ਕੇ ਗਏ ਸੀ, ਕੋਈ ਕਿਉਂ ਨਹੀਂ ਦੱਸ ਰਿਹਾ ਕਿ ਕੀ ਚੱਲ ਰਿਹਾ ਏ? ਤਾਂ ਗੁਰਮੀਤ ਕੌਰ ਕਹਿਣ ਲੱਗੀ, ਬਹੂ, ਇਹ ਮੇਰੀ ਗਲਤੀ ਆ। ਜਦੋਂ ਕੰਵਲ ਆਈ ਸੀ ਨਾ, ਤਾਂ ਇਹਨੇ ਇੱਕ ਦਿਨ ਮੇਰੀ ਅਲਮਾਰੀ 'ਚ ਸਾਰੇ ਗਹਿਣੇ ਵੇਖ ਲਏ ਸੀ ਤੇ ਆਪਣੇ ਸਹੁਰੇ ਲੈ ਕੇ ਚਲੀ ਗਈ ਤੇ ਕਹਿੰਦੀ ਸੀ ਕਿ ਕਿਸੇ ਦਾ ਵਿਆਹ ਆ, ਉੱਥੇ ਪਾਉਣੇ ਆ। ਪਰ ਜਦੋਂ ਮੈਂ ਇਹਦੇ ਕੋਲੋਂ ਵਾਪਸ ਮੰਗੇ ਤਾਂ ਇਹਨੇ ਦੇਣ ਤੋਂ ਮਨਾ ਕਰ ਦਿੱਤਾ। ਇਹ ਸੁਣ ਕੇ ਮਨਿੰਦਰ ਨੇ ਆਪਣੀ ਭੈਣ ਵੱਲ ਵੇਖਿਆ ਜਿਹੜੀ ਨਜ਼ਰਾਂ ਨੀਵੀਆਂ ਕਰਕੇ ਖੜ੍ਹੀ ਸੀ। ਗੁਰਮੀਤ ਕੌਰ ਕਹਿਣ ਲੱਗੀ, ਹੁਣ ਬਹੂ ਨੇ ਵਿਆਹ ਤੇ ਜਾਣਾ ਸੀ ਤਾਂ ਮੈਂ ਇਹਨੂੰ ਪਹਿਲਾਂ ਹੀ ਵਾਰ-ਵਾਰ ਫੋਨ ਕਰਕੇ ਕਿਹਾ ਸੀ, ਪਰ ਇਹਨੇ ਕਿਹਾ ਕਿ ਕੀ ਆ ਮੰਮੀ, ਤੁਸੀਂ ਮੈਨੂੰ ਥੋੜ੍ਹੇ ਜਿਹੇ ਗਹਿਣੇ ਵੀ ਨਹੀਂ ਦੇ ਸਕਦੇ? ਜੇ ਬਹੂ ਨੂੰ ਇੰਨਾ ਕੁਝ ਦੇ ਦਿੱਤਾ ਆ ਤਾਂ ਮੈਨੂੰ ਵੀ ਗਹਿਣੇ ਦੇ ਦਿਓ। ਇੱਧਰ ਬਹੂ ਮੈਨੂੰ ਵਾਰ-ਵਾਰ ਗਹਿਣਿਆਂ ਬਾਰੇ ਪੁੱਛਦੀ ਸੀ ਤੇ ਗਹਿਣੇ ਮੰਗਦੀ ਸੀ, ਹਜੇ ਤਾਂ ਚੋਰੀ ਦਾ ਇਲਜ਼ਾਮ ਹੀ ਮੇਰੇ ਤੇ ਲੱਗਣ ਵਾਲਾ ਸੀ। ਇਸ ਲਈ ਮੈਂ ਕੰਵਲ ਨੂੰ ਧਮਕੀ ਦਿੱਤੀ ਤੇ ਕਿਹਾ ਕਿ ਜੇ ਉਹ ਛੇਤੀ ਗਹਿਣੇ ਲੈ ਕੇ ਨਾ ਆਈ ਤਾਂ ਮੈਂ ਪੁਲਿਸ ਲੈ ਕੇ ਉੱਥੇ ਪਹੁੰਚ ਜੂੰਗੀ। ਫਿਰ ਇਹ ਗਹਿਣੇ ਲੈ ਕੇ ਆਈ ਆ, ਨਹੀਂ ਤਾਂ ਇਹ ਵਾਪਸ ਮੋੜਨ ਨੂੰ ਤਿਆਰ ਹੀ ਨਹੀਂ ਸੀ। ਸਾਰੀ ਸੱਚਾਈ ਸੁਣ ਕੇ ਰਾਜ ਤੇ ਮਨਿੰਦਰ ਦੇ ਹੋਸ਼ ਉੱਡ ਗਏ। ਮਨਿੰਦਰ ਨੇ ਆਪਣੀ ਭੈਣ ਦੀ ਗੱਲ੍ਹ 'ਤੇ ਥੱਪੜ ਮਾਰ ਦਿੱਤਾ। ਰਾਜ ਨੇ ਗੁੱਸੇ 'ਚ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਤੁਸੀਂ ਹਰ ਚੀਜ਼ ਚੁੱਕ ਕੇ ਆਪਣੀ ਕੁੜੀ ਨੂੰ ਫੜਾ ਦਿੰਦੇ ਹੋ। ਇੱਥੋਂ ਤੱਕ ਕਿ ਤੁਹਾਡੀ ਕੁੜੀ ਨੇ ਮੇਰੀ ਜਿਹੜੀ ਚੀਜ਼ 'ਤੇ ਹੱਥ ਰੱਖਿਆ, ਤੁਸੀਂ ਮੈਨੂੰ ਬਿਨਾਂ ਪੁੱਛੇ ਚੁੱਕ ਕੇ ਉਹਨੂੰ ਦੇ ਦਿੱਤੀ, ਤੇ ਇਸ ਲਈ ਤੁਹਾਡੀ ਕੁੜੀ ਨੇ ਇਹ ਕਰਤੂਤ ਕੀਤੀ ਆ, ਕਿਉਂਕਿ ਤੁਸੀਂ ਇਹਨੂੰ ਸਿਰ 'ਤੇ ਚੜ੍ਹਾਇਆ ਆ। ਤੁਸੀਂ ਇਹਨੂੰ ਵਿਆਹ 'ਤੇ ਪਾਉਣ ਲਈ ਸਾਨੂੰ ਬਿਨਾਂ ਪੁੱਛੇ ਗਹਿਣੇ ਦਿੱਤੇ ਹੀ ਕਿਉਂ ਸੀ? ਇਹ ਤਾਂ ਤੁਹਾਡੀ ਗਲਤੀ ਆ ਨਾ। ਗੁਰਮੀਤ ਕੌਰ ਬਹੂ ਦੇ ਸਾਹਮਣੇ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ ਸੀ ਕਿ ਇਹਦੇ ਦਿਲ 'ਚ ਖੋਟ ਆ। ਇਹਦੇ ਆ ਕਰਕੇ ਚੋਰੀ ਦਾ ਇਲਜ਼ਾਮ ਮੇਰੇ 'ਤੇ ਲੱਗਣਾ ਸੀ। ਜੇ ਮੈਂ ਇਹਨੂੰ ਪੁਲਿਸ ਦੀ ਧਮਕੀ ਨਾ ਦਿੰਦੀ ਤਾਂ ਇਹ ਤਾਂ ਕਦੀ ਨਾ ਗਹਿਣੇ ਮੋੜਦੀ। ਇਹ ਸੁਣ ਕੇ ਰਾਜ ਨੇ ਕਿਹਾ ਕਿ ਮੰਮੀ ਜੀ, ਤੁਹਾਨੂੰ ਮੇਰੇ 'ਤੇ ਭਰੋਸਾ ਨਹੀਂ ਸੀ। ਤੁਸੀਂ ਕਦੀ ਵੀ ਮੈਨੂੰ ਗਹਿਣੇ ਕੋਲ ਨਹੀਂ ਰੱਖਣ ਦਿੱਤੇ ਤੇ ਕੁੜੀ 'ਤੇ ਇੰਨਾ ਭਰੋਸਾ ਕਰ ਲਿਆ ਕਿ ਕੁੜੀ ਤੁਹਾਨੂੰ ਹੀ ਧੋਖਾ ਦੇ ਕੇ ਚੱਲੀ ਆ। ਤਾਂ ਇਹ ਸੁਣ ਕੇ ਗੁਰਮੀਤ ਕੌਰ ਜ਼ੋਰ ਨਾਲ ਰੋਣ ਲੱਗੀ ਤੇ ਬੋਲੀ, ਹਾਂ ਬਹੂ, ਮੇਰੇ ਕੋਲੋਂ ਗਲਤੀ ਹੋ ਗਈ ਜਿਹੜਾ ਮੈਂ ਆਪਣੀ ਕੁੜੀ 'ਤੇ ਇੰਨਾ ਵਿਸ਼ਵਾਸ ਕੀਤਾ। ਮੈਨੂੰ ਲੱਗਦਾ ਸੀ ਧੀ ਆ, ਭਲਾ ਮਾਂ ਨੂੰ ਧੋਖਾ ਕਿਉਂ ਦਊਗੀ, ਪਰ ਮੈਂ ਗਲਤ ਸਾਂ। ਇਸ ਤੋਂ ਬਾਅਦ ਰਾਜ ਨੇ ਸਾਰੇ ਗਹਿਣੇ ਚੈੱਕ ਕੀਤੇ ਤੇ ਮਨਿੰਦਰ ਨੇ ਆਪਣੀ ਭੈਣ ਨੂੰ ਕਿਹਾ, ਤੈਨੂੰ ਸ਼ਰਮ ਨਹੀਂ ਆਈ? ਆਪਣੇ ਪੇਕਿਓਂ ਹਰ ਚੀਜ਼ ਚੁੱਕ ਕੇ ਲੈ ਜਾਂਦੀ ਆ ਤੇ ਹਰ ਚੀਜ਼ 'ਤੇ ਲਾਲਚੀ ਨਜ਼ਰਾਂ ਰੱਖਦੀ ਆਂ। ਤੇਰੇ ਕੋਲ ਘਾਟਾ ਕਿਸੇ ਚੀਜ਼ ਦਾ ਜਿਹੜਾ ਤੈਨੂੰ ਆਪਣੀ ਭਾਬੀ ਦੇ ਗਹਿਣੇ ਵੀ ਚਾਹੀਦੇ ਸੀ, ਉਹ ਵੀ ਇਸ ਤਰ੍ਹਾਂ ਚੋਰੀ ਕਰਕੇ? ਕੀ ਤੇਰੇ ਵਿਆਹ 'ਤੇ ਅਸੀਂ ਤੈਨੂੰ ਗਹਿਣੇ ਨਹੀਂ ਦਿੱਤੇ ਸੀ? ਮੇਰਾ ਦਿਲ ਤਾਂ ਕਰਦਾ ਆ ਕਿ ਤੇਰੇ ਘਰ ਵਾਲੇ ਨੂੰ ਸੱਦ ਕੇ ਤੇਰੀ ਇਹ ਕਰਤੂਤ ਉਹਨੂੰ ਦੱਸਾਂ। ਇਹ ਗੱਲ ਸੁਣ ਕੇ ਕੰਵਲ ਤੁਰੰਤ ਆਪਣੀ ਭਾਬੀ ਤੇ ਭਰਾ ਦੇ ਪੈਰਾਂ 'ਚ ਡਿੱਗ ਪਈ ਤੇ ਬੋਲੀ, ਨਹੀਂ ਮਨਿੰਦਰ, ਉਹਨਾਂ ਨੂੰ ਨਾ ਦੱਸੀਂ, ਨਹੀਂ ਤਾਂ ਮੇਰੇ ਸਹੁਰੇ ਘਰ ਮੇਰੀ ਕੀ ਇੱਜ਼ਤ ਰਹਿ ਜੂ, ਮੇਰੀ ਬੜੀ ਬਦਨਾਮੀ ਹੋ ਜਾਣੀ ਆ। ਮੈਨੂੰ ਹੁਣ ਬੜਾ ਪਛਤਾਵਾ ਹੋ ਰਿਹਾ ਆ ਕਿ ਮੈਂ ਇੰਨਾ ਵੱਡਾ ਲਾਲਚ ਕੀਤਾ। ਤਾਂ ਮਾਂ ਨੇ ਗੁੱਸੇ 'ਚ ਕਿਹਾ, ਤੂੰ ਵਿਸ਼ਵਾਸ ਹੀ ਨਹੀਂ, ਤੂੰ ਰਿਸ਼ਤੇ ਵੀ ਗਵਾ ਲਏ ਆ। ਹੁਣ ਇਹ ਰਿਸ਼ਤਾ ਸਿਰਫ ਦੁਨੀਆ ਨੂੰ ਵਿਖਾਉਣ ਲਈ ਰਹਿ ਜਾਣਾ ਆ। ਤੂੰ ਹੁਣ ਦਿਲ ਤੋਂ ਉਤਰ ਚੁੱਕੀ ਆ, ਮਾਫੀ ਤਾਂ ਤੈਨੂੰ ਮਿਲਣ ਤੋਂ ਰਹੀ। ਤੇਰੀ ਭਲਾਈ ਇਸੇ 'ਚ ਆ ਕਿ ਚੁੱਪਚਾਪ ਆਪਣੇ ਘਰੇ ਚਲੀ ਜਾ, ਤਾਂ ਮੈਂ ਹੁਣੇ ਪੁਲਿਸ ਨੂੰ ਬੁਲਾ ਲੈਣਾ ਆ। ਬਸ ਤੇਰੇ ਘਰ ਵਾਲੇ ਦੀ ਇੱਜ਼ਤ ਦਾ ਕਰਕੇ ਚੁੱਪ ਆ। ਰਾਜ ਆਪਣੇ ਭਰਾ, ਭਾਬੀ ਤੇ ਮਾਂ ਦੇ ਪੈਰਾਂ ਨੂੰ ਫੜ ਕੇ ਮਾਫੀ ਮੰਗਣ ਲੱਗੀ, ਪਰ ਕਿਸੇ ਨੇ ਉਹਨੂੰ ਮਾਫ ਨਾ ਕੀਤਾ ਤੇ ਫਿਰ ਉਹ ਉੱਠ ਕੇ ਆਪਣੇ ਘਰ ਚਲੀ ਗਈ। ਬਾਅਦ ਵਿੱਚ ਗੁਰਮੀਤ ਕੌਰ ਵੀ ਆਪਣੀ ਬਹੂ ਤੇ ਬੇਟੇ ਕੋਲੋਂ ਮਾਫੀ ਮੰਗਣ ਲੱਗੀ ਕਿ ਮੈਂ ਬਹੂ ਨੂੰ ਬੇਗਾਨੀ ਸਮਝਿਆ, ਕਦੀ ਉਹਦੇ 'ਤੇ ਭਰੋਸਾ ਨਹੀਂ ਕੀਤਾ, ਪਰ ਆਪਣਾ ਪਿਆਰ ਆਪਣੀ ਕੁੜੀ 'ਤੇ ਹੀ ਲੁਟਾਇਆ। ਗਹਿਣੇ ਲੈ ਕੇ ਰਾਜ ਆਪਣੇ ਕਮਰੇ 'ਚ ਚਲੀ ਗਈ ਤੇ ਪਿੱਛੇ ਹੀ ਮਨਿੰਦਰ ਵੀ ਚਲਾ ਗਿਆ। ਹੁਣ ਦੁਬਾਰਾ ਵਿਸ਼ਵਾਸ ਹੋਣਾ ਇੰਨਾ ਆਸਾਨ ਨਹੀਂ ਸੀ।
ਵਿਸ਼ਵਾਸ ਕਰਨ ਤੇ ਜ਼ਿੰਦਗੀ ਲੰਘ ਜਾਂਦੀ ਆ ਤੇ ਤੋੜਨ ਨੂੰ ਇੱਕ ਪਲ ਲੱਗਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।